ਹੋ ਗਿਆ ਵੱਡਾ ਬਵਾਲ ਤੇ ਚੱਲਗੇ ਕਾਪੇ।
ਸਾਡੇ ਘਰੇ ਆ ਕੇ ਤੂੰ ਸਾਡੇ ਗਲ ਪਈ ਜਾਂਦੇ ਹੋ, ਇਹ ਕੋਈ ਗੱਲ ਏ?
ਦੋਵੇਂ ਧਿਰਾਂ ਦੇ ਲੋਕ ਹੋਏ ਜ਼ਖਮੀ।
ਆਪਾਂ ਆਪਦੇ ਬੱਚੇ ਨੂੰ ਸੰਭਾਲੀਏ ਨਾ, ਵੀ ਇੰਨਾ ਉੱਚੀ ਬੋਲੀ ਜਾਂਦੇ ਘਰੇ ਆ ਕੇ, ਹੋਰ ਇਹ ਤੋਂ ਵੱਧ ਕੀ ਹੈ?
ਘਰ ਬੁਲਾ ਕੇ ਕੀਤੀ kutmar।
ਗੱਲ ਮੰਨ ਲਓ ਜੇ ਪੁਲਿਸ ਨੇ ਬੰਦਾ ਚੱਕ ਲਿਆ, ਤੁਸੀਂ ਕਹਿੰਦੇ ਹੋ ਵੀ ਉਹਦੇ ਕੋਲ ਚਿੱਟਾ ਨਹੀਂ ਹੈਗਾ ਸੀ, ਹਾਂ ਤੇ ਫਿਰ ਉਹਦੇ 'ਚ ਪੁਲਿਸ ਨਾਲ ਗੱਲ ਕਰੋ ਨਾ।
ਹੈਂਡੀਕੈਪਡ ਬੰਦਾ ਵੀ ਨਹੀਂ ਬਖਸ਼ਿਆ, ਹਮਲਾ ਕਰਕੇ ਕਰਤਾ ਲਹੂ ਲੁਹਾਨ।
ਗਾਂਧੀ ਨਗਰ ਮੁਹੱਲੇ ਦੇ ਵਿੱਚੋਂ ਇੱਕ ਵਿਅਕਤੀ ਦੇ ਵੱਲੋਂ ਪਿਛਲੇ ਦਿਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਆਪਦੇ ਮੁਹੱਲੇ ਦੇ ਵਿੱਚ ਨਸ਼ਾ ਰੋਕਣ ਦਾ ਉਪਰਾਲਾ ਕੀਤਾ ਗਿਆ ਸੀ, ਤਾਂ ਜਿਸ ਦੇ ਬਾਬਤ ਇੱਕ ਵੀਡੀਓ ਵੀ ਬਣਾਇਆ ਗਿਆ ਸੀ, ਤਾਂ ਜਿਸ ਵੀਡੀਓ ਤੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਵੀ ਕੀਤੀ ਤੇ ਉਹ ਇਨਸਾਨ ਅੰਦਰ ਵੀ ਹੋਇਆ। ਤਾਂ ਜਦੋਂ ਬਾਹਰ ਆਉਂਦੇ ਨੇ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਰੋਜ਼ ਧਮਕੀਆਂ ਮਿਲਦੀਆਂ ਸੀ।
ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ। ਇਹਨਾਂ ਤਸਵੀਰਾਂ ਦੇ ਵਿੱਚ ਇੱਕ ਚੱਲਣ ਫਿਰਨ ਤੋਂ ਅਸਮਰੱਥ ਵਿਅਕਤੀ ਵੀਲ ਚੇਅਰ ਤੇ ਬੈਠਾ ਹੋਇਆ ਵਿਖਾਈ ਦੇ ਰਿਹਾ ਹੈ ਤੇ ਇੱਕ ਹੋਰ ਮੁੰਡਾ ਤੇ ਔਰਤ ਸਮੇਤ ਕੁਝ ਪੁਲਿਸ ਵਾਲੇ ਵੀ ਵਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਨਾਲ ਔਰਤ ਤੇ ਬਾਕੀ ਲੋਕ ਬਹਿਸ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਉਹ ਉਹਨਾਂ ਦਾ ਕੀ ਵਿਗਾੜ ਲੈਣਗੇ। ਲਓ, ਇੱਕ ਹੋਰ ਵੀਡੀਓ ਵੇਖੋ, ਜਿਸ ਵਿੱਚ ਇੱਕ ਵਿਅਕਤੀ ਦੇ ਘਰ ਵਿੱਚ ਕੁਝ ਔਰਤਾਂ ਤੇ ਵਿਅਕਤੀ ਹੰਗਾਮਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਪੀੜਤਾਂ ਨੇ ਇਹਨਾਂ ਹੰਗਾਮਾ ਕਰਨ ਵਾਲੇ ਲੋਕਾਂ ਤੇ ਮਾਰਕੁੱਟ ਕਰਨ ਦੇ ਵੀ ਇਲਜ਼ਾਮ ਲਗਾਏ ਨੇ। ਵੀਡੀਓ ਵਿੱਚ ਇੱਕ ਔਰਤ ਵੀਡੀਓ ਬਣਾ ਰਹੇ ਵਿਅਕਤੀ ਦੇ ਨਾਲ ਵੀ ਖੈਬੜਦੀ ਹੋਈ ਨਜ਼ਰ ਆ ਰਹੀ ਹੈ। ਜੋ ਤੁਸੀਂ ਇਹ ਵੀਡੀਓ ਵੇਖੇ ਨੇ, ਉਹ ਥੋੜੇ ਦਿਨ ਪੁਰਾਣੇ ਨੇ ਤੇ ਹੁਣ ਇੱਕ ਵੱਡਾ ਕਾਂਡ ਹੋ ਗਿਆ, ਜਿਸ ਕਾਰਨ ਦੋਵੇਂ ਧਿਰਾਂ ਆਪਸ ਵਿੱਚ ਖੈਬੜ ਪਈਆਂ ਨੇ ਤੇ ਇੱਕ ਦੂਜੇ ਤੇ ਕਾਪਿਆਂ ਨਾਲ ਵਾਰ ਕਰ ਦਿੱਤੇ ਨੇ ਤੇ ਦੋਵੇਂ ਧਿਰਾਂ ਹੁਣ ਹਸਪਤਾਲ ਦੇ ਵਿੱਚ ਜ਼ਖਮੀ ਪਈਆਂ ਨੇ ਤੇ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ। ਪਹਿਲਾਂ ਇਸ ਵਿਅਕਤੀ ਦੀ ਸੁਣੋ ਜੋ ਕਿ ਹਸਪਤਾਲ ਵਿੱਚ ਪਿਆ ਹੈ ਤੇ ਚੱਲਣ ਫਿਰਨ ਤੋਂ ਵੀ ਅਸਮਰੱਥ ਹੈ ਤੇ ਇਹਦੇ ਇਲਜ਼ਾਮ ਨੇ ਕਿ ਇਹਨਾਂ ਦੇ ਨਾਲ kutmar ਕਰਕੇ ਕਾਪਿਆਂ ਨਾਲ ਹਮਲਾ ਕੀਤਾ ਗਿਆ।
ਆਵਾਜ਼ ਬਾਹਰ ਚੀਕਾਂ ਜਿਹੀਆਂ ਕਾਹਦੀਆਂ ਨੇ ਤੇ ਮੈਂ ਹੈਂਡੀਕੈਪਟ ਹੈਗਾ ਤੇ ਮੈਂ ਐਂ ਤੁਰਿਆ ਆਣਾ ਤੇ ਮੇਰੇ ਆ ਕੇ ਪਿੱਛੋਂ ਵਾਰ ਮਾਰਿਆ, ਕਾਪੇ ਮਾਰੇ, ਕਾਪੇ ਇੱਥੇ ਸਾਰੇ ਵੱਜੇ ਨੇ।
ਉਹ ਕਹਿੰਦੇ ਨੇ ਕਿ ਤੁਸੀਂ ਨਸ਼ਾ ਵੇਚਦੇ ਜੇ ਤੇ ਵੀਡੀਓ ਉਹਨਾਂ ਦੇ ਵੱਲੋਂ ਵਾਇਰਲ ਕੀਤੀ ਗਈ ਸੀ ਪਿਛਲੇ ਦਿਨੀ। ਤੇ ਉਸ ਤੋਂ ਬਾਅਦ ਦੇ ਵਿੱਚ ਉਸੇ ਰੰਜਿਸ਼ ਕਰਕੇ ਤੁਸੀਂ ਅੱਜ ਲੜਾਈ ਕੀਤੀ।
ਹਾਂਜੀ, ਉਸੇ ਰੰਜਿਸ਼ ਕਰਕੇ ਨਾ ਜੀ ਉਹ ਵੀਡੀਓ ਅਸੀਂ ਕਲੀਅਰ ਕਰਾ ਕੇ ਵਿਖਾ ਦਿੱਤੀ ਏ। ਉਹ ਵੀਡੀਓ ਦੇ ਵਿੱਚ ਸਾਡਾ ਕੋਈ ਨਾਮ, ਸਾਡਾ ਕੋਈ ਕੁਛ, ਇਹਨਾਂ ਨੇ ਜਾਲੀ ਵੀਡੀਓ ਬਣਾਈ ਹੈ। ਜਿਵੇਂ ਹੁਣ ਪਲਾਨਿੰਗ ਬਣਾ ਕੇ ਸਾਰਾ ਕੁਝ ਕੀਤਾ, ਐਵੇਂ ਜਾਲੀ ਵੀਡੀਓ ਬਣਾਈ ਏ, ਜਾਲੀ ਸਾਰਾ ਕੁਝ ਕੀਤਾ। ਸਾਡੇ ਕੋਲੋਂ 1% 4 ਦਿਨ ਪਹਿਲਾਂ ਤਾਂ ਜਦੋਂ ਆ ਪੁਲਿਸ ਦਾ ਰੌਲਾ ਸੀ ਵੀ ਉਹ ਸਾਡੇ ਕਰਦੇ ਪਏ ਸੀਗੇ, ਸਾਡੇ ਘਰੇ 2-3 ਦਿਨ ਪਹਿਲਾਂ ਤਾਂ ਪੁਲਿਸ ਉਂਝ ਜਾਂਦੀ ਰਹੀ ਹੈ, ਵੇਖ ਸਾਰਾ ਕੁਝ ਕਰਦੀ ਰਹੀ ਹੈ ਸਾਡੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੰਗ ਇਹ ਆ, ਵੇਖੋ ਜੀ ਸਾਡੇ ਨਾਲ ਕਿੰਨੀ ਨਜਾਇਜ਼ ਧੱਕਾ ਹੋ ਗਿਆ। ਤੁਸੀਂ ਮੇਰੇ ਨਾਲ ਵੇਖੋ ਜੀ, ਤੁਸੀਂ ਗੱਲ ਹੀ ਛੱਡੋ, ਮੈਂ ਨਸ਼ਾ ਵੇਚ ਸਕਦਾ ਦੱਸੋ? ਮੈਂ ਹਾਂਜੀ, ਮੈਂ ਤੁਸੀਂ ਇਹ ਵੇਖੋ ਵੀ ਮੈਂ ਇਕੱਲਾ ਖੜਾ ਨਹੀਂ ਹੋ ਸਕਦਾ ਹੈਗਾ ਜੀ।
ਇਲਜ਼ਾਮ ਲਾਉਂਦੇ ਨੇ ਤੁਹਾਡੇ ਤੇ।
ਅੱਛਾ,
ਕੱਲਾ ਜਣਾ ਖੜਾ ਨਹੀਂ ਹੋ ਸਕਦਾ। ਦੋ
ਪੁਲਿਸ ਪ੍ਰਸ਼ਾਸਨ
ਕੋਈ ਤੁਸੀਂ ਬਹਿ ਕੇ ਆਪਸ ਵਿੱਚ ਨਹੀਂ ਮਸਲਾ ਸੁਲਝਾਇਆ ਬਹਿ ਕੇ?
ਬਸ ਬਹਿ ਕੇ ਸੁਲਝਾਉਣ ਵਾਲਾ ਕੋਈ ਮਸਲਾ ਸਰ, ਉਹ ਜਦੋਂ ਗੱਲ ਕਰਦੇ ਨੇ ਜੀ, ਉਹ ਗੋਲੀਆਂ ਖਾਂਦਾ ਹੈ। ਜਿਹੜਾ ਜਿਹੜਾ ਕਹਿੰਦਾ ਪਿਆ ਨਾ ਜੀ, ਜਿਹਨੇ ਵੀਡੀਓ ਬਣਾਈ ਹੈ, ਤੁਹਾਨੂੰ ਮੈਂ ਵੀਡੀਓ ਵਿਖਾ ਦੇਣਾ ਸਾਰੀ। ਤੁਸੀਂ ਉਹਦੇ ਵਿੱਚ ਮੇਰੇ ਬ੍ਰਦਰ ਦੀ ਕੋਈ ਫੋਟੋ ਵਿਖਾ ਦਿਓ, ਕੋਈ ਕੁਛ। ਇਹਨੇ ਬੰਦਾ ਹਾਇਰ ਕੀਤਾ, ਤੁਹਾਨੂੰ ਬੰਦਾ ਵੀ ਵਿਖਾ ਦਾਂਗੇ, ਅਸੀਂ ਗੱਲ ਕੀਤੀ ਉਹਦੇ ਨਾਲ। ਉਹ ਬੰਦੇ ਨੂੰ ਇਹਨੇ ਬੁਲਾ ਕੇ ਉਹਦੇ ਵਿੱਚ ਸਿਰਫ ਕੀ ਕੀਤਾ ਕਿ ਮੇਰੇ ਭਰਾ ਦਾ ਨਾਮ ਬੁਲਵਾ ਲਿਆ ਉਹਦੇ ਕੋਲੋਂ, ਠੀਕ ਹੈ ਜੀ। ਉਹ ਨਾਮ ਬੁਲਵਾਉਣ ਤੇ ਸਾਡੇ ਕੋਲ SHO ਆਇਆ। SHO ਸਾਹਿਬ ਨੇ ਸਾਡੇ ਘਰੇ ਉਹ ਸਿਰਫ ਮੇਰੇ ਬ੍ਰਦਰ ਨੂੰ ਇਹ ਪੁੱਛਿਆ ਵੀ ਤੂੰ ਕੀ ਕਰਨਾ? ਉਹ ਕਹਿੰਦਾ, ਮੈਂ ਜੀ ਕੁਛ ਨਹੀਂ ਕਰਦਾ, ਮੈਂ ਤਾਂ ਆਦਾ ਇੱਥੇ ਰਹਿਣਾ ਤਾਂ ਰਹਿਣਾ। ਕਹਿੰਦਾ, ਚਲ ਆ, ਸਾਨੂੰ ਤੇਰੇ ਨਾਲ ਕੰਮ ਹੈ। ਇਸ ਤਰੀਕੇ ਨਾਲ ਚੱਕ ਕੇ ਲੈ ਗਏ।
ਹੁਣ ਕੀ ਅੱਜ ਵਾਲੇ ਮਸਲੇ ਤੋਂ ਬਾਅਦ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਵੇਖੋ ਜੀ, ਤੁਸੀਂ ਪਹਿਲਾਂ ਇਹ ਵੇਖੋ, ਮੈਂ ਹੈਂਡੀਕੈਪਟ ਬੰਦਾ ਜੀ, ਕੁਝ ਕਰ ਨਹੀਂ ਸਕਦਾ। ਮੇਰੇ ਕਾਪੇ ਮਾਰੇ ਨੇ ਜੀ। ਦੱਸੋ ਹੁਣ ਮੈਨੂੰ ਦੱਸੋ, ਮੈਨੂੰ ਇਨਸਾਫ ਇਸ ਗੱਲ ਦਾ ਨਹੀਂ ਮਿਲ ਸਕਦਾ ਵੀ ਜਿਹੜਾ ਬੰਦਾ ਪਾਣੀ ਨਹੀਂ ਪੀ ਸਕਦਾ ਆਪਣੇ ਆਪ, ਪਾਣੀ ਦਾ ਗਲਾਸ ਨਹੀਂ ਚੱਕ ਸਕਦਾ, ਸੱਟ ਕੀ ਮਾਰੇਗਾ, ਦੱਸੋ ਉਹਨਾਂ ਨੂੰ।
ਉਧਰ ਜ਼ਖਮੀ ਵਿਅਕਤੀ ਦੀ ਭੈਣ ਦਾ ਵੀ ਇਲਜ਼ਾਮ ਹੈ ਕਿ ਉਹਨਾਂ ਨੂੰ ਘਰੇ ਬੁਲਾ ਕੇ ਕੁੱਟਿਆ ਗਿਆ ਤੇ ਕਾਪਿਆਂ ਨਾਲ ਹਮਲਾ ਕੀਤਾ ਗਿਆ। ਉਸ ਦਾ ਇਹ ਵੀ ਕਹਿਣਾ ਹੈ ਕਿ ਉਸ ਦਾ ਭਰਾ ਤੁਰ ਫਿਰ ਵੀ ਨਹੀਂ ਸਕਦਾ ਤੇ ਪਹਿਲਾਂ ਹੀ ਉਸ ਤੇ ਰੱਬ ਦੀ ਮਾਰ ਪਈ ਹੈ ਤੇ ਹੁਣ ਉਸ ਨੂੰ ਦੂਜੀ ਧਿਰ ਦੇ ਬੰਦਿਆਂ ਵੱਲੋਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹਨਾਂ ਕੋਲ ਪੈਸੇ ਹੈਗੇ ਨੇ ਚਾਰ ਤੇ ਇਹ ਪੈਸੇ ਦਾ ਗੁਮਾਨ ਕਰਦੇ ਪਏ ਨੇ ਤੇ ਸਾਡੇ ਤੇ ਗਲਤ ਗਲਤ ਗੱਲ। ਨਾਲੇ ਲੇਡੀਜ਼ ਕੋਈ ਵੀ ਟੱਪੇ ਨਾ ਗਲੀ 'ਚ, ਅਸੀਂ ਟੱਪ ਨਹੀਂ ਸਕਦੇ। ਇਹਨਾਂ ਦੇ ਮੁੰਡੇ, ਤੁਸੀਂ ਜਦੋਂ ਕੋਈ ਮਰਜ਼ੀ ਆ ਕੇ ਗਲੀ 'ਚ ਮੁਹੱਲੇ 'ਚ ਵੇਖ ਲਿਆ ਜੇ, ਗੱਡੀਆਂ ਬੂਹੇ ਸਾਡੇ ਤੋਂ ਲੱਗਦੀਆਂ ਨੇ, ਇਹਨਾਂ ਦੇ ਗੇਟ ਤਿੱਕਣ ਹੁੰਦੀਆਂ ਨੇ। ਮੁਲਾਜ਼ਮ ਇਹਨਾਂ ਦੇ ਦੰਦ ਕੱਢਦੇ ਰਹਿੰਦੇ ਨੇ। ਲੇਡੀਜ਼ ਕੋਈ ਵੀ ਟੱਪਦੀ ਏ, ਨੀਵੀਂ ਪਾ ਕੇ ਟੱਪਣਾ ਪੈਂਦਾ ਸਾਨੂੰ।
ਅੱਜ ਉਸ ਤੋਂ ਬਾਅਦ ਚ ਕੀ ਗੱਲ ਹੋਈ?
ਅੱਜ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਉਲਟਾ ਸਾਡੇ ਬੂਹੇ 'ਤੇ ਆ ਕੇ ਸਾਨੂੰ ਹੀ ਬੁਲਾ ਕੇ ਘਰੋਂ ਬੁਲਾ ਕੇ ਸਾਨੂੰ ਕੁੱਟਿਆ ਮਾਰਿਆ। ਮੇਰੇ ਭਰਾ ਨੂੰ ਮੇਨ ਸੜਕ ਦੇ ਉੱਤੇ ਇੰਨਾ ਕੁ ਕੁੱਟਿਆ ਗਿਆ, ਅਸੀਂ ਬਚਾਉਂਦੇ ਬਚਾਉਂਦੇ ਮੇਰੇ ਵੀ ਸੱਟਾਂ ਲੱਗੀਆਂ ਨੇ। ਮੇਰੇ ਗਲਤ ਇਹਨਾਂ ਨੇ ਹੱਥ ਲਾਏ ਨੇ। ਉਹ ਲੜਕੇ ਨੇ, ਅਮਨ ਨੇ ਤੇ ਜੋਤੀ ਨੇ। ਇਹਨਾਂ ਨੇ ਬਾਹਰੋਂ ਬੰਦੇ ਬੁਲਾਏ ਹੋਏ ਸੀ। ਮੈਨੂੰ ਨਹੀਂ ਪਤਾ ਕੌਣ ਨੇ ਕੌਣ ਨੇ। ਇਹਨਾਂ ਸਾਲੇ ਨੇ ਕਾਕੇ ਵੀਰੇ ਦੇ, ਮੈਨੂੰ ਕਿਸੇ ਦਾ ਕੁਝ ਨਹੀਂ ਪਤਾ ਹੈਗਾ।
ਉਹ ਕਹਿੰਦੇ ਨੇ ਵੀ ਇਹ ਨਸ਼ਾ ਵੇਚਦੇ ਨੇ ਤੇ ਪਿਛਲੇ ਦਿਨੀ ਵੀਡੀਓ ਅਸੀਂ ਵਾਇਰਲ ਕੀਤੀ ਆ, ਉਹਦੇ ਸਬੰਧ 'ਚ ਸਾਡੇ ਨਾਲ ਕੁੱਟਮਾਰ।
ਠੀਕ ਹੈ, ਠੀਕ ਹੈ। ਅਸੀਂ ਤਾਂ ਨਹੀਂ ਨਸ਼ਾ ਵੇਚਦੇ, ਅਸੀਂ ਵੀ ਤਾਂ ਫੈਮਿਲੀ ਵਾਲੇ ਹਾਂ। ਹੁਣ ਆਹ ਮੇਰੇ ਰਿਸ਼ਤੇਦਾਰ ਨੇ, ਮੇਰੇ ਚਾਚਾ ਜੀ ਨੇ, ਇਹ ਤਾਂ ਨਹੀਂ ਨਸ਼ਾ ਵੇਚਦੇ। ਹੁਣ ਇੱਕ ਦੂਜੇ ਨਾਲ ਖੜਨਾ, ਤੁਹਾਡੀ ਇਹ ਪ੍ਰੋਬਲਮ, ਉਹ ਉਹਨਾਂ ਦੀ ਆਪਦੀ ਪ੍ਰੋਬਲਮ ਹੈ। ਅਗਲੇ ਵੇਚਦੇ ਨੇ, ਅਗਲੇ ਸਜ਼ਾ ਭੁਗਤਦੇ ਨੇ। ਮੈਂ ਤਾਂ ਨਹੀਂ ਉੱਥੇ ਜਾਂਦੀ ਨਾ, ਨਾ ਇਹ ਜਾਂਦੇ ਗੇ ਕਾਕੇ ਹਰੀ। ਜਦੋਂ ਉਹ ਕਰਦੇ ਸੀ, ਜਦੋਂ ਉਹਨਾਂ ਦਾ ਮਾਂ ਪਿਓ ਜਿੰਦਾ ਸੀ, ਅੰਦਰ ਵੜ ਵੜ ਕੇ ਇਹਦੀ ਮਾਵਾਂ ਨੂੰ ਰੋਟੀਆਂ ਖਵਾਉਂਦੇ ਸੀ ਇਹਦੇ ਭਰਾ ਦੇ ਨਾਲ, ਉਦੋਂ ਉਹ ਚੰਗੇ ਸੀ। ਹੇ ਮੇਰੇ ਭਰਾ ਦੀ ਗੱਡੀਆਂ ਲੈ ਲੈ ਕੇ ਇਹਨੇ ਕੰਮ ਚਾਲੂ ਕੀਤਾ, ਉਦੋਂ ਉਹ ਚੰਗਾ ਸੀ। ਅੱਜ ਉਹ ਮਾੜਾ ਹੋ ਗਿਆ। ਹਾਂ, ਉਹ ਹੈਂਡੀਕੈਪ ਹੋ ਗਿਆ ਤਾਂ ਕਰਕੇ ਉਹਨੂੰ ਰੱਬ ਨੇ ਮਾਰਤਾ, ਉੱਤੋਂ ਇਹ ਮਾਰਨ ਲੱਗੇ ਹੋਏ ਨੇ ਸਾਨੂੰ।
ਉਧਰ ਦੂਜੀ ਧਿਰ ਵੱਲੋਂ ਇੱਕ ਵਿਅਕਤੀ ਤੇ ਚਿੱਟਾ ਵੇਚਣ ਦੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਬਣਾਈ ਗਈ ਵੀਡੀਓ ਤੋਂ ਬਾਅਦ ਖੁੰਦਕ ਦੇ ਚਲਦੇ ਉਹਨਾਂ ਦੇ ਪਰਿਵਾਰ ਤੇ ਹਮਲਾ ਕੀਤਾ ਗਿਆ ਤੇ ਪਹਿਲਾਂ ਵੀ ਉਹਨਾਂ ਦੇ ਘਰ ਆ ਕੇ ਉਹਨਾਂ ਨਾਲ ਮਾਰ ਕੁਟਾਈ ਕੀਤੀ ਗਈ ਹੈ ਤੇ ਇੱਥੋਂ ਤੱਕ ਕਿ ਜਨਾਨੀਆਂ ਨੇ ਵੀ ਉਹਨਾਂ ਦੇ ਘਰ ਵਿੱਚ ਵੜ ਕੇ ਕੁੱਟਮਾਰ ਕੀਤੀ ਹੈ।
ਪਿਛਲੇ ਦਿਨੀ ਇੱਕ ਮਸਲਾ ਹੋਇਆ ਬਲਵਿੰਦਰ ਸਿੰਘ ਉਰਫ ਲਾਡੀ, ਜੋ ਕਿ ਨਸ਼ਾ ਚਿੱਟਾ ਵੇਚਦਾ ਸੀਗਾ। ਉਹਦੇ ਸੰਬੰਧ ਵਿੱਚ ਇਹ ਗਾਂਧੀ ਨਗਰ ਜਲਾਲਾਬਾਦ।
ਅੱਛਾ ਜੀ, ਕਿੱਥੋਂ ਦਾ ਰਹਿਣ ਵਾਲਾ? ਅੱਛਾ।
ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਵੀਡੀਓ ਹੈ ਉਹ ਬਣਾਈ ਸੀ, ਉਹ ਵਾਇਰਲ ਕੀਤੀ ਸੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਵੀ ਵਿਰੁੱਧ ਨਸ਼ੇ ਦੇ ਵਿਰੁੱਧ ਜੋ ਮੁਹਿੰਮ ਚਲਾਈ ਸੀ, ਉਹਦੇ ਵਿੱਚ ਵੀ ਅਸੀਂ ਬੜਾ ਉਹਨਾਂ ਦਾ ਸਾਥ ਦਿੱਤਾ, ਸਾਰਾ ਕੁਝ ਕੀਤਾ।
ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਹੂੰ
ਪਰ ਉਸ ਤੋਂ ਬਾਅਦ ਉਹਨਾਂ ਨੂੰ ਐ ਲੱਗਿਆ ਕਿ ਅਸੀਂ ਉਹਨਾਂ ਨੂੰ ਫੜਾਇਆ ਹੈ।
ਹੂੰ
ਉਸ ਤੋਂ ਬਾਅਦ ਉਹ ਸਾਡੇ ਘਰ ਆਏ, ਆ ਕੇ ਬੁੜੀਆਂ ਵੀ ਨਾਲ ਲੈ ਕੇ ਆਏ, ਆ ਕੇ ਉਹਨਾਂ ਨੇ ਜਿਹੜਾ ਘਰੇ kutmar ਵੀ ਕੀਤੀ।
ਹੂੰ ਹੂੰ। ਕਿੱਦਣ ਦੀ ਗੱਲ ਹੈ?
ਇਹ 8 ਅਪ੍ਰੈਲ ਦੀ ਗੱਲ ਹੈ ਜੀ।
ਅੱਛਾ।
8/4/2025 ਨੂੰ ਅਸੀਂ SHO ਸਾਹਿਬ ਨੂੰ ਦਰਖਾਸਤ ਵੀ ਦਿੱਤੀ ਸੀ ਇਹਦੇ ਬਾਬਤ।
ਹੂੰ।
ਉਹਦਾ ਕੋਈ ਵੀਡੀਓ ਹੈਗਾ ਤੁਹਾਡੇ ਕੋਲ?
ਬਿਲਕੁਲ ਵੀਡੀਓ ਹੈਗਾ, ਉਹ ਤੁਹਾਨੂੰ ਅਸੀਂ ਦਿਆਂਗੇ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ SHO ਸਾਹਿਬ ਨੇ।
ਅੱਛਾ।
ਉਸ ਤੋਂ ਬਾਅਦ ਅਸੀਂ ਵੀ ਬਿਜ਼ਨਸਮੈਨ ਬੰਦੇ ਹਾਂ ਜੀ, ਅਸੀਂ ਵੀ ਆਪਦਾ ਬਿਜ਼ੀ ਹੋ ਗਏ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਨੇ ਆ ਲਾਸਟ ਟਾਈਮ ਸ਼ੁੱਕਰਵਾਰ ਫਿਰ ਇਹਨਾਂ ਨੇ ਛੇੜਖਾਨੀ ਕੀਤੀ ਜੀ, ਕਿਰਪਾਨਾਂ ਲਿਆ ਕੇ ਸਾਡੇ ਗਲ ਪਏ, ਉਹ ਵੀ ਸਾਡੇ ਕੋਲ ਵੀਡੀਓ ਹੈਗੀ ਹੈ।
ਹੂੰ ਹੂੰ। ਅੱਛਾ।
ਉਸ ਤੋਂ ਬਾਅਦ ਸ਼ੁੱਕਰਵਾਰ ਅਸੀਂ ਫਿਰ ਦਰਖਾਸਤ ਦਿੱਤੀ SHO ਸਾਹਿਬ ਨੂੰ, ਉਹ ਵੀ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ। ਹੂੰ
ਫਿਰ DSP ਸਾਹਿਬ ਨੂੰ ਦਿੱਤੀ ਸ਼ਨੀਵਾਰ, ਉਹ ਵੀ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ
ਫਿਰ ਅੱਜ ਫਿਰ ਉਹੀ ਕਿਰਪਾਨਾਂ ਲਿਆ ਕੇ ਸਾਡੇ ਗਲ ਪਏ, ਸਾਡੇ ਬੰਦੇ ਦੇ ਮਾਰੀਆਂ ਜੀ, ਤੇ ਬੰਦਾ ਹੁਣ ਬੇਹੋਸ਼ੀ ਦੀ ਹਾਲਤ ਵਿੱਚ ਹੈ, ਸੱਟਾਂ ਵੀ ਲੱਗੀਆਂ।
ਹੂੰ। ਇਹ
ਕਿੰਨੀਆਂ ਕਿੰਨੀਆਂ ਕੁ ਸੱਟਾਂ? ਅੱਜ ਕੀ ਹਥਿਆਰ ਸੀ ਉਹਨਾਂ ਕੋਲ ਕੋਈ?
ਹਥਿਆਰ ਕਾਪੇ ਸੀ ਜੀ, ਜਣੇ ਘੱਟ ਤੋਂ ਘੱਟ 25-30 ਜਣੇ ਹੋਣੇ।
ਕਿੰਨੇ ਜਾਣੇ ਸੀ?
ਮਾਮਲਾ ਦਰਅਸਲ ਜਲਾਲਾਬਾਦ ਦੇ ਗਾਂਧੀ ਨਗਰ ਦਾ ਹੈ, ਜਿੱਥੇ ਕਿ ਦੋਵੇਂ ਧਿਰਾਂ ਆਪਸ ਦੇ ਵਿੱਚ ਖੈਬੜ ਪਈਆਂ ਨੇ ਤੇ ਇੱਕ ਦੂਜੇ ਨੂੰ ਜ਼ਖਮੀ ਕਰਕੇ ਦੋਵੇਂ ਧਿਰਾਂ ਹੀ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੀਆਂ ਨੇ ਤੇ ਹੁਣ ਮਾਮਲਾ ਤਫਤੀਸ਼ ਦਾ ਹੈ ਤੇ ਪੁਲਿਸ ਇਸ ਮਾਮਲੇ 'ਚ ਕੀ ਕਹਿ ਰਹੀ ਹੈ, ਜਰਾ ਉਹ ਵੀ ਸੁਣ ਲਓ।
ਹਾਂਜੀ ਸਰ, ਬੀਤੇ ਦਿਨੀ ਗਾਂਧੀ ਨਗਰ ਦੇ ਵਿੱਚ ਝਗੜਾ ਹੋਇਆ ਸੀਗਾ ਜੀ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਲਵਿੰਦਰ ਸਿੰਘ ਅਵਤਾਰ ਸਿੰਘ ਦਾ ਤੇ ਬਲਪ੍ਰੀਤ ਅਵਤਾਰ ਸਿੰਘ ਦਾ ਲੜਕਾ, ਇਹਨਾਂ ਦੀ ਸੁਰਿੰਦਰ ਸਿੰਘ ਪੁੱਤਰ ਮੱਖਣ ਸਿੰਘ ਨਾਲ ਲੜਾਈ ਹੋਈ ਸੀ।
ਜੀ।
ਤੇ ਹੁਣ ਅਸੀਂ ਬਿਆਨ ਲੈਣ ਆਏ ਹਾਂ, ਜੋ ਬਿਆਨ ਦੇਣਗੇ, ਜੋ ਕਾਰਵਾਈ ਬਣੂਗੀ ਉਹ ਅਮਲ 'ਚ ਲਿਆਂਦੀ ਜਾਊਗੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।